ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਵੀ ਜਿਹੜੇ ਥੱਲੇ ਪਿੰਡ ਨੇ ਜਾਂ ਫਿਰੋਜ਼ਪੁਰ ਵਾਲੇ ਕੰਢੀ ਦਾ ਇਲਾਕਾ, ਜਿਹੜੇ ਵੀ ਦਰਿਆ ਦਾ ਕੰਢੇ ਦਾ ਇਲਾਕਾ ਹੈ, ਜਿੱਥੇ ਜਿੱਥੇ ਦਰਿਆ ਦੀ ਮਾਰ ਪੈਂਦੀ ਹੈ, ਕਿ ਬਈ ਆਹ ਵੀਡੀਓ ਸਾਡੇ ਪਿੰਡ ਦੀ ਬੇਲਾ ਰਾਮਗੜ੍ਹ ਦੀ ਹੈ, ਨੰਗਲ ਲਾਗੇ ਦੀ ਹੈ, ਵੀ ਇਹ ਪਾਣੀ ਸਾਰਾ ਉੱਧਰ ਜਾ ਕੇ ਮਾਰ ਕਰੂੰਗਾ। ਵੀ ਉਹ ਆਪਣਾ ਡੰਗਰ ਪਸ਼ੂ ਮਾਲ ਜੋ ਵੀ ਆ ਬਈ ਪਹਿਲੇ ਸੰਭਾਲ ਲੈਣ, ਨਹੀਂ ਨੁਕਸਾਨ ਤਾਂ ਹੋਣਾ ਹੀ ਹੋਣਾ ਹੈ। ਪਹਿਲਾਂ ਹੀ ਕਿਸੇ ਸੇਫ ਜਗ੍ਹਾ ਤੇ ਚੱਲ ਜਾਣ, ਕਿਨਾਰਿਆਂ ਤੇ ਨਾ ਜਾਣ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਰੋਜ਼ਪੁਰ ਹੋ ਗਿਆ, ਸੁਲਤਾਨਪੁਰ ਲੋਧੀ ਹੋ ਗਿਆ, ਜਾਂ ਉਹ ਜਿੱਥੇ ਜਾ ਕੇ ਦਰਿਆ ਜਿਹੜਾ ਹੈ ਉਹ ਫੈਲ ਜਾਂਦਾ, ਇਕੱਠਾ ਹੋ ਜਾਂਦਾ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ ਬਈ ਦੱਬ ਕੇ। ਆਹ ਲੈਵਲ ਹੈ ਬਈ ਪਾਣੀ ਦਾ, ਜਿਹੜੇ ਪੁੱਛਦੇ ਕਿ ਕਿੰਨਾ ਕੁ ਪਾਣੀ ਹੈ, ਹੁਣ ਆਪੇ ਦੇਖ ਲਓ ਵੀ ਆਹ ਪੁਲੀ ਜਿਹੜੀ ਹੈ, ਅੱਗੇ ਆਪਾਂ ਇਹਦੇ ਪਰ ਨਹਾਉਂਦੇ ਹੁੰਦੇ ਤੇ ਛਾਲਾਂ ਮਾਰਦੇ ਤੇ, ਪਰ ਹੁਣ ਇਹਦੇ ਉੱਤੋਂ ਪਾਣੀ ਚੱਲੀ ਜਾਂਦਾ। ਤੇ ਆਲੇ ਦੁਆਲੇ ਦੇਖੀਏ ਤਾਂ ਸਾਰਾ ਦਰਿਆ ਭਰਿਆ ਪਿਆ, ਉਹ ਪਰੇ ਤੱਕ ਵੀ ਪਾਣੀ ਦਿਖਦਾ ਹੈ ਲਾਸਟ ਤੱਕ, ਉਹ ਵੀ ਇੱਕ ਲੈਵਲ ਦਾ। ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨਾ ਕੁ ਪਾਣੀ ਹੈ। ਇਹ ਸਵੇਰ ਦੀਆਂ ਤਸਵੀਰਾਂ ਬਈ, ਅੱਜ 20 ਅਗਸਤ ਦੀਆਂ ਤਸਵੀਰਾਂ ਬਈ, ਸਵੇਰੇ 9:30 ਦਾ ਸਮਾਂ ਹੈ, ਤਾਂ ਇੰਨਾ ਪਾਣੀ ਚੱਲੀ ਜਾਂਦਾ। ਕਰ ਗੱਲ। ਤੇ ਪੂਰਾ ਹੀ ਜਾਣੀ ਆ ਇੱਥੇ ਕਿੰਨੇ ਝਿੜੀਆਂ ਝੁੜੀਆਂ, ਰੁੱਖ ਕਿੰਨੇ ਆ, ਸਾਰੇ ਹੀ ਦਬ ਗਏ ਬਈ। ਪਾਣੀ ਦਾ ਲੈਵਲ ਇੰਨਾ ਵਧਿਆ ਪਿਆ। ਆਹ ਪੁਲੀ ਦੇ ਉੱਪਰੋਂ ਪਾਣੀ ਨਹੀਂ ਲੰਘਦਾ ਸੀ ਬਈ, ਚਾਹੇ ਜਿੰਨਾ ਵੀ ਪਾਣੀ ਆਇਆ। 23 ਚ ਲੰਘਿਆ ਤਾਂ, 23 ਤੋਂ ਬਾਅਦ ਆ ਹੁਣ ਪਾਣੀ ਲੰਘਿਆ ਇੱਥੋਂ। ਹੁਣ ਇਹ ਨਹੀਂ ਪਤਾ, ਸਾਡੇ ਤਾਂ ਚਲੋ ਇੰਨਾ ਕੋਈ ਜਾਨੀ ਮਾਲੀ ਨੁਕਸਾਨ ਹੈ ਨਹੀਂ ਇੱਥੇ ਬਈ ਪਿੰਡ ਦੇ ਵਿੱਚ, ਪਰ ਥੱਲੇ ਵਾਲੇ ਪਿੰਡਾਂ ਦਾ ਕੋਈ ਪਤਾ ਨਹੀਂ ਹੈ ਵੀ ਉੱਧਰ ਕਿੰਨਾ ਕੁ ਨੁਕਸਾਨ ਹੈ। ਤੇ ਉੱਤੋਂ ਬੱਦਲ ਫੇਰ ਚੜ੍ਹਿਆ ਆਂਦਾ, ਇਹ ਫੇਰ ਕਾਲਾ ਸ਼ਾਹ ਕਾਲਾ ਹੋਈ ਫਿਰਦਾ। ਦੇਖੋ ਹੁਣ ਕਿਆ ਨੁਕਸਾਨ ਕਰਦਾ। ਆ ਲੋ ਬਈ, ਆ ਚੱਲੀ ਜਾਂਦਾ ਪਾਣੀ ਦਾ ਲੈਵਲ। ਪਤਾ ਨਹੀਂ ਥੱਲੇ ਵਾਲਿਆਂ ਪਿੰਡਾਂ 'ਚ ਹੁਣ ਕਿਆ ਹਾਲ ਕਰੂੰ ਇਹ। ਹਜੇ ਤਾਂ ਕਹਿੰਦੇ ਖੋਲ੍ਹੇ 2-2 ਫੁੱਟ ਗੇਟ। ਜੇ ਕਿਤੇ ਏਦਾਂ ਹੀ ਮੀਂਹ ਪੈਂਦੇ ਰਹੇ ਜਿੱਦਾਂ ਬੱਦਲ ਚੜ੍ਹਿਆ ਵਾ ਏ, ਤਾਂ ਪਤਾ ਨਹੀਂ ਹੁਣ ਕਿਆ ਕਰੂੰਗਾ। ਮਹਾਰਾਜ ਸੁੱਖ ਰੱਖੇ ਬਈ, ਬਚਾ ਹੀ ਰੱਖੇ। ਅੱਗੇ ਬੜੇ ਹੋਰ Punjab ਦੇ ਉੱਤੇ ਮਾਰਾਂ ਪੈ ਰਹੀਆਂ। ਹੜ੍ਹ ਵਾਲੀ ਮਾਰ ਜਿਹੜੀ ਆ ਬਈ ਬੜੀ ਪਿੱਛੇ ਪਾ ਦਿੰਦੀ ਕਿਸਾਨਾਂ ਨੂੰ। ਆਹ ਹਾਲ ਹੈ ਬਈ। ਆਹ ਪੁਲੀ ਪਰ ਆਪਾਂ ਨਹਾਉਂਦੇ ਸੀ, ਇਹ ਆਰਜੀ ਪੁਲੀ ਬਣਾਈ ਹੋਈ ਹੈ ਖੇਤਾਂ ਨੂੰ ਜਾਣ ਵਾਸਤੇ, ਪਰ ਇੱਥੇ ਹੁਣ ਆਹ ਕੰਡੀਸ਼ਨ ਹੋਈ ਪਈ। ਆ ਇੱਧਰੋਂ ਵੀ ਪਾਣੀ ਉੱਤੋਂ ਚੱਲਣ ਲੱਗ ਪਿਆ। ਲੋ ਲੋ ਵੀ, ਬੱਦਲ ਇੱਧਰ ਹਿਮਾਚਲ ਵਾਲੇ ਪਾਸਿਓਂ ਫੇਰ ਚੜ੍ਹਿਆ ਆਂਦਾ। ਪਤਾ ਨਹੀਂ ਇਹ ਹੁਣ ਕਿਆ ਕਰਕੇ ਹਟੂ, ਟਲਦਾ ਇਹ ਵੀ ਹੈ ਨਹੀਂ। ਇੰਦਰ ਦੇਵਤਾ, ਤੂੰ ਤਾਂ ਸੁੱਖ ਰੱਖੀਂ ਹੁਣ।
ਪਾਣੀ ਇੱਧਰੋਂ ਉੱਪਰੋਂ ਘੁੰਮ ਕੇ ਆ ਜਾਂਦਾ ਇੱਧਰ ਸਾਡੇ ਵੱਲ ਨਾ ਬਈ। ਆਹ ਉਹਨਾਂ ਮਨਦੀਪ ਹੋਰਾਂ ਦਾ ਬਾੜਾ, ਮੁੰਡੇ ਸਾਡਾ ਬਾਹਮਣਾਂ ਦਾ, ਤੇ ਆ ਇਹਦੇ ਘਰਾਂ ਦੇ ਆਲੇ ਦੁਆਲੇ, ਬਾੜੇ ਦੇ ਆਲੇ ਦੁਆਲੇ ਸਾਰਾ ਪਾਣੀ ਫੈਲ ਜਾਂਦਾ ਆ। ਲੈ, ਇੱਧਰੋਂ ਉੱਪਰੋਂ ਘੁੰਮ ਕੇ ਆਉਣ ਲੱਗ ਪਿਆ, ਜਦ ਕਿ ਦਰਿਆ ਪਿੱਛੇ ਰਹਿ ਗਿਆ। ਦਰਿਆ ਉੱਧਰ ਆ, ਪਾਣੀ ਉੱਤੋਂ ਘੁੰਮ ਕੇ ਇੱਧਰ ਨੂੰ ਫੈਲ ਗਿਆ। ਤੇ ਇੰਨਾ ਇੰਨਾ ਚੱਲੀ ਜਾਂਦਾ ਇੱਥੇ। ਇਹ ਇਹਦੇ ਬਾੜੇ ਦੇ ਪਰਲੇ ਪਾਸੇ ਵੀ ਹੈ। ਆਹ ਪਾਣੀ ਦੇਖੋ, ਇਹ ਤਾਂ ਭੱਜਦਾ ਕਿੰਨੀ ਤੇਜ਼ ਹੈ। ਹਾਂ, ਕਰ ਗੱਲ। ਦਿਲੂ, ਤੇਰਾ ਝੋਨਾ ਹਰਾ ਹੋ ਗਿਆ ਓਏ। ਕਰ ਗੱਲ। ਕਰ ਗੱਲ। ਪਾਣੀ ਇੱਧਰ ਵੀ ਪੂਰਾ ਚੜ੍ਹਿਆ ਵਾ, ਪੁਲੀ ਪਰ ਵੀ, ਪੁਲੀ ਦੇ ਐਨ ਕੰਢੇ ਤੇ ਪੁੱਜਿਆ ਵਾ। ਆਹ ਦੇਖੋ ਬਈ, ਦਰਿਆ ਕਿੱਦਾਂ ਚੜ੍ਹਿਆ ਆਂਦਾ। ਆਹ ਡੰਗਿਆਂ ਦੇ ਉੱਪਰ ਪਾਣੀ ਪੁੱਜਿਆ ਪਿਆ ਪੂਰਾ।